ਅੱਜ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦੀ ਚਾਰ ਵਜੇ ਪ੍ਰੈਸ ਕਾਨਫਰੰਸ ਹੋਣ ਜਾ ਰਹੀ ਹੈ, ਜਿਸ ਦੇ ਵਿੱਚ ਬਿਹਾਰ ਦੀਆਂ ਚੋਣਾਂ ਦਾ ਐਲਾਨ ਜਿਹੜਾ ਇਲੈਕਸ਼ਨ ਕਮਿਸ਼ਨ ਉਹ ਕਰ ਸਕਦੀ ਹੈ। ਇਸ ਦੇ ਨਾਲ ਹੀ ਹੋਰ ਵੱਖ-ਵੱਖ ਪੂਰੇ ਭਾਰਤ ਦੇ ਸੂਬਿਆਂ ਦੇ ਵਿੱਚ ਜਿੱਥੇ-ਜਿੱਥੇ ਜ਼ਿਮਨੀ ਚੋਣਾਂ ਦੇ ਵਾਸਤੇ ਸੀਟਾਂ ਖਾਲੀ ਹੋਈਆਂ ਨੇ, ਚਾਹੇ ਉਹ ਫਿਰ ਲੋਕ ਸਭਾ ਦੀਆਂ ਹੋਣ, ਚਾਹੇ ਉਹ ਸਟੇਟ ਅਸੈਂਬਲੀ ਦੀਆਂ, ਵਿਧਾਨ ਸਭਾ ਦੀਆਂ ਚੋਣਾਂ ਦੀਆਂ ਜ਼ਿਮਨੀ ਚੋਣਾਂ ਖਾਲੀ ਸੀਟਾਂ ਹੋਈਆਂ ਹੋਣ, ਤਾਂ ਉਹਨਾਂ ਦੀ ਜ਼ਿਮਨੀ ਚੋਣਾਂ ਦੇ ਐਲਾਨ ਵੀ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਅੱਜ ਹੀ ਕਰੇਗਾ। ਪੰਜਾਬ ਦੇ ਵਿੱਚ ਵੀ TaranTarn ਦੀ ਸੀਟ ਜਿਹੜੀ ਹੈ ਉਹ ਖਾਲੀ ਹੈ ਤੇ ਜਿਸ ਤੇ ਜ਼ਿਮਨੀ ਚੋਣ ਜਿਹੜੀ ਹੈ ਹੁਣ ਹੋਣੀ ਹੈ। ਚਾਰੇ ਪਾਰਟੀਆਂ ਨੇ ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਤਾਰੇ ਹੋਏ ਨੇ, ਤਾਂ ਅੱਜ TaranTarn ਜ਼ਿਮਨੀ ਚੋਣ ਦਾ ਐਲਾਨ ਵੀ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹ ਕਰ ਸਕਦਾ। ਸਭ ਨੂੰ ਬਹੁਤ ਇੰਤਜ਼ਾਰ ਹੈ ਅੱਜ ਚਾਰ ਕਦੋਂ ਵੱਜਣਗੇ। ਹਰ ਕਿਸੇ ਨੂੰ ਲੱਗ ਰਿਹਾ ਕਿ ਅੱਜ ਸਮਾਂ ਜਿਸ ਤਰ੍ਹਾਂ ਰੁਕ ਗਿਆ ਹੋਵੇ, ਸਮਾਂ ਬਹੁਤ ਹੌਲੀ ਚੱਲ ਰਿਹਾ, ਕਿਉਂਕਿ ਹਰ ਕਿਸੇ ਦੀ ਅੱਖਾਂ ਜਿਹੜੀਆਂ ਨੇ ਉਹ ਚਾਰ ਵਜੇ ਤੇ ਜਿਹੜੀਆਂ ਨੇ ਉਹ ਲੱਗੀਆਂ ਹੋਈਆਂ ਨੇ ਕਿ ਅੱਜ ਚੋਣ ਕਮਿਸ਼ਨ ਕਿਹੜੀਆਂ ਤਰੀਕਾਂ ਦਾ ਐਲਾਨ ਕਰੇਗਾ, ਪੰਜਾਬ ਦੀ TaranTarn ਚੋਣ ਜਿਹੜੀ ਹੈ ਉਹ ਕਿੰਨੀ ਤਰੀਕ ਹੋਏਗੀ, ਕਿਹੜੀ ਤਰੀਕ ਤੱਕ ਕਾਗਜ਼ ਭਰਨੇ ਹੋਣਗੇ, ਕਿੰਨੀ ਤਰੀਕ ਤੱਕ ਚੋਣ ਰੈਲੀਆਂ ਜਿਹੜੀਆਂ ਨੇ ਉਹ ਕਰ ਸਕਦੇ ਆ। ਤਾਂ ਅੱਜ ਐਲਾਨ ਤਰੀਕਾਂ ਦਾ ਹੋ ਹੋ ਸਕਦਾ ਹੈ, ਕਿਉਂਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਪ੍ਰੈਸ ਕਾਨਫਰੰਸ ਦਾ ਸਮਾਂ ਜਿਹੜਾ ਚਾਰ ਵਜੇ ਦਾ ਤੈਅ ਕੀਤਾ ਤੇ ਸਭ ਨੂੰ ਉਮੀਦ ਹੈ ਕਿ ਅੱਜ ਇਲੈਕਸ਼ਨ ਕਮਿਸ਼ਨ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਬਿਹਾਰ ਦੀਆਂ ਵਿਧਾਨ ਸਭਾ ਚੋਣਾਂ ਦਾ ਵੀ ਐਲਾਨ ਹੋਏਗਾ ਤੇ ਅਤੇ ਪੰਜਾਬ ਦੀ TaranTarn ਜ਼ਿਮਨੀ ਚੋਣ ਦਾ ਵੀ ਐਲਾਨ ਜਿਹੜਾ ਅੱਜ ਦੀ ਇਸ ਪ੍ਰੈਸ ਕਾਨਫਰੰਸ ਦੇ ਵਿੱਚ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਉਹ ਕਰ ਸਕਦਾ ਹੈ। ਤਾਂ ਪਹਿਲਾਂ ਲੁਧਿਆਣਾ ਹਲਕਾ ਵੈਸਟ ਦੇ ਵਿੱਚ ਜ਼ਿਮਨੀ ਚੋਣ ਹੋਈ ਸੀ। ਪੰਜਾਬ ਦੇ ਵਿੱਚ ਇਹ ਸੀਟ ਪਹਿਲਾਂ ਆਮ ਆਦਮੀ ਪਾਰਟੀ ਦੇ ਵਿਧਾਇਕ ਗੁਰਪ੍ਰੀਤ ਸਿੰਘ ਗੋਗੀ ਦੇ ਕੋਲ ਸੀ, ਪਰ ਉਹਨਾਂ ਦੀ ਅਚਾਨਕ ਭੇਤ ਭਰੇ ਹਾਲਾਤਾਂ 'ਚ ਮੌਤ ਹੋਣ ਤੇ ਬਾਅਦ ਇਹ ਸੀਟ ਨੂੰ ਵਿਧਾਨ ਸਭਾ ਨੇ ਖਾਲੀ ਐਲਾਨ ਕਰ ਦਿੱਤਾ ਸੀ। ਉਸ ਤੋਂ ਬਾਅਦ ਇਸ ਸੀਟ ਤੇ ਸੰਜੀਵ ਅਰੋੜਾ ਨੂੰ ਮੈਦਾਨ ਦੇ ਵਿੱਚ ਉਤਾਰਿਆ ਤੇ ਉਹ ਭਾਰੀ ਬਹੁਮਤ ਦੇ ਨਾਲ ਜਿੱਤ ਕੇ ਪੰਜਾਬ ਦੀ ਵਜ਼ਾਰਤ ਦੇ ਵਿੱਚ ਉਹਨਾਂ ਨੇ ਆਪਣੀ ਜਗ੍ਹਾ ਬਣਾਈ। ਤਾਂ ਹੁਣ ਪੰਜਾਬ ਦੇ ਵਾਸਤੇ ਇੱਕ ਹੋਰ ਜ਼ਿਮਨੀ ਚੋਣ ਜਿਹੜੀ ਆ ਉਹ ਆ ਗਈ ਹੈ। ਸਰਕਾਰ ਦੇ ਵਾਸਤੇ ਇੱਕ ਚੈਲੰਜ ਜਿਹੜਾ ਉਹ ਹੋਰ ਸਾਹਮਣੇ ਆ ਗਿਆ। TaranTarn ਜ਼ਿਮਨੀ ਚੋਣ ਜਿਹੜੀ ਹੈ, ਉੱਥੇ ਦੇ ਵੀ ਵਿਧਾਇਕ ਆਮ ਆਦਮੀ ਪਾਰਟੀ ਦੇ ਵਿਧਾਇਕ ਸੀ, ਉਹ ਬਿਮਾਰ ਹੋਣ ਕਾਰਨ ਉਹਨਾਂ ਦੀ ਹਸਪਤਾਲ ਦੇ ਵਿੱਚ ਉਹਨਾਂ ਨੇ ਦਮ ਤੋੜ ਦਿੱਤਾ ਸੀ, ਜਿਸ ਤੋਂ ਬਾਅਦ ਉਸ ਸੀਟ ਨੂੰ ਵੀ ਵਿਧਾਨ ਸਭਾ ਨੇ ਖਾਲੀ ਐਲਾਨ ਕਰ ਦਿੱਤਾ ਸੀ। ਤਾਂ ਅੱਜ ਹੁਣ ਐਲਾਨ ਜਿਹੜਾ TaranTarn ਜ਼ਿਮਨੀ ਚੋਣ ਦਾ ਤਰੀਕ ਦਾ ਐਲਾਨ ਉਹ ਹੋ ਸਕਦਾ। ਚਾਰੇ ਪਾਰਟੀਆਂ ਨੇ ਉਮੀਦਵਾਰ ਆਪਣੇ ਉਤਾਰੇ ਹੋਏ ਨੇ। ਆਮ ਆਦਮੀ ਪਾਰਟੀ ਤੋਂ ਹਰਮੀਤ ਸਿੰਘ ਸੰਧੂ, ਕਾਂਗਰਸ ਤੋਂ ਕਰਨਬੀਰ ਸਿੰਘ ਬੁਰਜ, ਭਾਜਪਾ ਤੋਂ ਹਰਜੀਤ ਸਿੰਘ ਸੰਧੂ, ਸ਼੍ਰੋਮਣੀ ਅਕਾਲੀ ਦਲ ਤੋਂ ਬੀਬੀ ਸੁਖਵਿੰਦਰ ਕੌਰ ਰੰਧਾਵਾ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਚਾਰੇ ਉਮੀਦਵਾਰ ਜਿਹੜੇ ਇੱਕ ਤੋਂ ਇੱਕ ਨੇ, ਫਸਵਾਂ ਮੁਕਾਬਲਾ ਜਿਹੜਾ ਉਹ ਮੰਨਿਆ ਜਾ ਰਿਹਾ ਚਾਰਾਂ ਦੇ ਵਿਚਕਾਰ ਹੋ ਸਕਦਾ ਹੈ। ਸਭ ਤੋਂ ਪਹਿਲਾਂ ਜਦੋਂ ਜ਼ਿਮਨੀ ਚੋਣ ਲੁਧਿਆਣਾ ਦੀ ਹੋਈ ਸੀ ਹਲਕਾ ਵੈਸਟ ਦੀ, ਤਾਂ ਇਹ ਮੰਨਿਆ ਜਾ ਰਿਹਾ ਸੀ ਕਿ ਸਰਕਾਰ ਦੇ ਇਹ ਸੈਮੀ ਸਰਕਾਰ ਦੇ ਵਾਸਤੇ ਸੈਮੀ ਫਾਈਨਲ ਆਮ ਆਦਮੀ ਪਾਰਟੀ ਦੇ ਵਾਸਤੇ, ਕਿਉਂਕਿ ਪੂਰੇ ਜੋ ਸਰਕਾਰ ਨੇ ਕੰਮ ਕੀਤੇ ਨੇ, ਸਰਕਾਰ ਦੀ ਕਾਰਗੁਜ਼ਾਰੀ ਦਾ ਰਿਪੋਰਟ ਕਾਰਡ ਜਿਹੜਾ ਆ ਉਹ ਜ਼ਿਮਨੀ ਚੋਣ ਦੇ ਵਿੱਚ ਦੇਖਣ ਨੂੰ ਮਿਲਦਾ ਹੁੰਦਾ ਕਿ ਲੋਕਾਂ ਨੂੰ ਉਹਨਾਂ ਦੇ ਪਿਛਲੇ ਕੰਮ ਕੀਤੇ ਪਸੰਦ ਆਏ ਜਾਂ ਨਹੀਂ ਆਏ। ਤਾਂ ਹੁਣ ਸਰਕਾਰ ਦਾ ਇੱਕ ਸੈਮੀਫਾਈਨਲ ਹੋਰ ਜਿਹੜਾ ਉਹ ਹੋਣ ਜਾ ਰਿਹਾ ਹੈ। ਫਾਈਨਲ ਮੈਚ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਹੁਣ ਇਹ ਸੈਮੀਫਾਈਨਲ ਹੋਣ ਜਾ ਰਿਹਾ TaranTarn ਦੀ ਜ਼ਿਮਨੀ ਚੋਣ। ਇਸ ਦੇ ਵਿੱਚ ਪਤਾ ਲੱਗੇਗਾ ਕਿ ਸਰਕਾਰ ਦੀ ਲਗਭਗ ਪੌਣੇ ਚਾਰ ਸਾਲਾਂ ਦੀ ਜਿਹੜੀ ਕਾਰਗੁਜ਼ਾਰੀ ਹੈ ਉਹ ਕਿਸ ਤਰੀਕੇ ਦੀ ਰਹੀ ਹੈ। ਸਾਢੇ ਤਿੰਨ ਤੋਂ ਪੌਣੇ ਚਾਰ ਸਾਲ ਹੋ ਚੁੱਕੇ ਨੇ ਇਸ ਸਰਕਾਰ ਨੂੰ ਸੱਤਾ ਦੇ ਵਿੱਚ ਆਏ ਤੇ ਉਹਨਾਂ ਦੀ ਕਾਰਗੁਜ਼ਾਰੀ ਦਾ ਰਿਪੋਰਟ ਕਾਰਡ ਹੁਣ TaranTarn ਜ਼ਿਮਨੀ ਚੋਣ ਦੇ ਵਿੱਚ ਦਿਖਾਈ ਦੇਵੇਗਾ, ਕਿਉਂਕਿ ਜਦੋਂ ਵੀ ਕਿਸੇ ਵੀ ਸਰਕਾਰ ਦੇ ਵਿੱਚ ਜ਼ਿਮਨੀ ਚੋਣ ਹੁੰਦੀ ਹੈ ਤਾਂ ਉਹ ਜ਼ਿਮਨੀ ਚੋਣ ਸਰਕਾਰ ਦੇ ਵਾਸਤੇ ਮੁੱਛ ਦਾ ਸਵਾਲ ਬਣ ਜਾਂਦਾ ਹੈ, ਕਿਉਂਕਿ ਉਸ ਦੇ ਨਾਲ ਅਗਰ ਜੇਕਰ ਸਰਕਾਰ ਸੱਤਾਧਾਰੀ ਪਾਰਟੀ ਉਹ ਸੀਟ ਹਾਰਦੀ ਹੈ ਤਾਂ ਉਹਨਾਂ ਦੀ ਬਹੁਤ ਕਿਰਕਰੀ ਜਿਹੜੀ ਹੈ ਉਹ ਸਾਰੀ ਪਾਰਟੀਆਂ ਦੇ ਵਿਚਕਾਰ ਹੋ ਜਾਂਦੀ ਹੈ, ਲੋਕਾਂ ਦੇ ਵਿੱਚ ਕਿਰਕਰੀ ਵੀ ਉਹਨਾਂ ਦੀ ਜਿਹੜੀ ਹੈ ਉਹ ਹੋ ਜਾਂਦੀ ਹੈ। ਪਰ ਸਰਕਾਰਾਂ ਜਿਹੜੀ ਆ, ਜਿਹੜੀ ਵੀ ਸੱਤ ਰਾਜਦਾਰ ਜਿਹੜੀ ਪਾਰਟੀ ਹੁੰਦੀ ਹੈ ਉਹ ਆਪਣਾ ਪੂਰਾ ਜ਼ੋਰ ਜਿਹੜਾ ਜ਼ਿਮਨੀ ਚੋਣ ਦੇ ਵਿੱਚ ਲਗਾ ਦਿੰਦੀ ਹੈ। ਹਲਕਾ ਵੈਸਟ ਦੇ ਵਿੱਚ ਲੁਧਿਆਣਾ ਦੇ ਵਿੱਚ ਵੀ ਦੇਖਣ ਨੂੰ ਮਿਲਿਆ ਸੀ ਕਿ ਆਮ ਆਦਮੀ ਪਾਰਟੀ ਨੇ ਆਪਣੇ ਸਾਰੇ ਮੰਤਰੀ ਵਿਧਾਇਕ ਜਿਹੜੇ ਨੇ ਉਹ ਇੱਕ ਪਾਰਟੀ ਇੱਕ ਸੀਟ ਨੂੰ ਜਿੱਤਣ ਦੇ ਵਾਸਤੇ ਉਹ ਸਾਰੇ ਉੱਥੇ ਲਗਾ ਦਿੱਤੇ ਸੀਗੇ। ਹਰੇਕ ਮੰਤਰੀ, ਹਰੇਕ ਵਿਧਾਇਕ ਦਾ ਡੇਰਾ ਉਹ ਲੁਧਿਆਣੇ ਦੇ ਵਿੱਚ ਸੀਗਾ। ਤਾਂ ਇਸੇ ਤਰ੍ਹਾਂ ਹੁਣ ਇਹ ਤਸਵੀਰਾਂ TaranTarn ਦੇ ਵਿੱਚ ਵੀ ਦੇਖਣ ਨੂੰ ਮਿਲਣਗੀਆਂ ਕਿ ਕਿਸ ਤਰੀਕੇ ਦੇ ਨਾਲ ਪੂਰੀ ਸਰਕਾਰ ਦੀ ਮਸ਼ੀਨਰੀ ਜਿਹੜੀ ਹੈ ਉਹ TaranTarn ਦੇ ਵਿੱਚ ਮੌਜੂਦ ਰਹੇਗੀ। ਇਸ ਜ਼ਿਮਨੀ ਚੋਣ ਨੂੰ ਜਿੱਤਣ ਦੇ ਵਾਸਤੇ ਹਰੇਕ ਮੁਮਕਿਨ ਕੋਸ਼ਿਸ਼ ਜਿਹੜੀ ਹੈ ਹਰੇਕ ਪਾਰਟੀ ਦੇ ਵੱਲੋਂ ਕੀਤੀ ਜਾਏਗੀ। ਤਾਂ ਹੁਣ ਅੱਜ ਤਰੀਕਾਂ ਦਾ ਐਲਾਨ ਹੁੰਦਾ ਹੈ ਜਾਂ ਕਿ ਨਹੀਂ ਹੁੰਦਾ ਜਾਂ ਕਦੋਂ ਹੁੰਦਾ ਆ, ਕਿੰਨੀ ਤਰੀਕ ਨੂੰ ਇੱਥੇ ਵੋਟਾਂ ਪੈਣਗੀਆਂ, ਇਹ ਚਾਰ ਵਜੇ ਤੋਂ ਬਾਅਦ ਹੀ ਜਿਹੜਾ ਇਹ ਸਾਫ਼ ਹੋ ਜਾਏਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਨਮਜੀਤ ਸਿੰਘ, Jan Hetaishi, ਧੰਨਵਾਦ।